ਪੰਜਾਬ ਸਰਕਾਰ ਕੀ ਤਰਫ ਸੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ ਬਠਿੰਡਾ ਪੁਲਿਸ ਵੱਲੋਂ ਗਲੀ ਨੰਬਰ 1 ਧੋਬੀਆਣਾ ਬਸਤੀ ਦੇ ਵਿੱਚ ਜੋ ਨਜਾਇਜ਼ ਕਬਜ਼ਾ ਰਮਨਦੀਪ ਕੌਰ ਪੁੱਤਰੀ ਪੱਪੂ ਸਿੰਘ ਨੇ ਕੀਤਾ ਹੋਇਆ ਸੀਗਾ, ਉਸ ਨੂੰ ਹਟਵਾਉਣ ਵਾਸਤੇ ਪੁਲਿਸ ਵੱਲੋਂ ਮੌਕੇ ਤੇ ਮਦਦ ਦਿੱਤੀ ਗਈ ਹੈ। ਇਸ ਦੇ ਵਿੱਚ ਰਮਨਦੀਪ ਕੌਰ ਜੋ ਹੈ, ਇਸ ਦੇ ਉੱਪਰ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ ਤੇ ਇਸ ਦੀ ਇੱਕ ਭੈਣ ਨੀਤੂ ਹੈਗੀ, ਜਿਸ ਦੇ ਉੱਪਰ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਹੁਣ ਵੀ ਇਹ ਸਿਵਲ ਲਾਈਨ ਦੇ ਇੱਕ ਮੁਕੱਦਮੇ ਦੇ ਵਿੱਚ ਜਿਹੜਾ 20 ਗ੍ਰਾਮ ਹੈਰੋਇਨ ਦਾ ਮੁਕੱਦਮਾ ਦਰਜ ਸੀਗਾ, ਜੇਲ੍ਹ ਦੇ ਵਿੱਚ ਬੰਦ ਹੈ। ਸੋ ਇਹਨਾਂ ਦੋਨਾਂ ਭੈਣਾਂ ਦੇ ਉੱਪਰ ਤਕਰੀਬਨ ਤਿੰਨ ਮੁਕੱਦਮੇ ਦਰਜ ਨੇ ਤੇ ਲਗਾਤਾਰ ਇਹ ਡਰੱਗਸ ਦੇ ਕਾਰੋਬਾਰ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਦੇ ਨਾਲ ਹੀ ਜਿਹੜਾ ਇਹਨਾਂ ਨੇ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਵੀ ਕੀਤਾ ਗਿਆ ਸੀਗਾ। ਤੋਂ ਅੱਜ ਬਠਿੰਡਾ ਪੁਲਿਸ ਵੱਲੋਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਪੁਲਿਸ ਨੂੰ ਦੇ ਕੇ ਇਹਦਾ ਜਿਹੜਾ ਸਰਕਾਰੀ ਜਗ੍ਹਾ ਦੇ ਉੱਪਰ ਕਬਜ਼ਾ ਉਹ ਖਾਲੀ ਕਰਵਾਇਆ ਜਾ ਰਿਹਾ।
ਸਰ, ਪਹਿਲੇ ਵੀ ਧੋਬੀਆਣਾ ਦੇ ਵਿੱਚ ਕਿੰਨੇ ਮਕਾਨ ਢਾਏ ਗਏ? ਟੋਟਲ ਹੁਣ ਤੱਕ ਕਿੰਨੇ ਮਕਾਨ ਆ ਜਿਹੜੇ ਢਾਏ ਗਏ?
ਤਕਰੀਬਨ 7 ਦੇ ਕਰੀਬ ਜਿਹੜੇ ਮਕਾਨ ਜਿਹੜੇ ਹੈਗੇ ਨੇ ਟੋਟਲ ਢਾਏ ਗਏ ਨੇ, ਜਿਸ ਦੇ ਵਿੱਚ 6 ਮਕਾਨ ਧੋਬੀਆਣਾ ਬਸਤੀ ਦੇ ਵਿੱਚ ਢਾਏ ਗਏ ਨੇ, ਜੋ ਨਸ਼ਾ ਤਸਕਰਾਂ ਨੇ ਪ੍ਰਾਪਰਟੀ ਜਿਹੜੀ ਬਣਾਈ ਗਈ ਸੀਗੀ। ਇਸ ਤੋਂ ਇਲਾਵਾ ਇੱਕ ਜਿਹੜਾ ਮਕਾਨ ਹੈ ਬਸਤੀ ਨੰਬਰ 3 ਬੀੜ ਤਲਾਬ ਦੇ ਵਿੱਚ, ਜੋ ਸੂਰਜ ਨਾਮ ਦਾ ਇੱਕ ਸਮਗਲਰ ਸੀਗਾ, ਉਸਨੇ ਪ੍ਰਾਪਰਟੀ ਬਣਾਈ ਸੀਗੀ, ਉਸ ਦੇ ਉੱਪਰ ਡੈਮੋਲੀਸ਼ਨ ਡਰਾਈਵ ਦੇ ਤਹਿਤ ਕਾਰਵਾਈ ਕੀਤੀ ਗਈ ਹੈ।